ਯਾ ਥੋੜਾ ਥੋੜਾ ਅੱਗੇ ਥੋੜਾ ਅੱਗੇ ਆ ਜਿਓ ਆਪ ਇੱਥੇ ਸਾਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ ਗਵਰਨਰ ਸਾਹਿਬ ਨੇ ਆਪਣਾ ਗਵਰਨਰ ਡਰੈਸ ਮੇਟੀ ਛੱਡਿਆ ਅਸੀਂ ਮਸ਼ਹੂਰ ਆ ਗਵਰਨਰ ਸਾਹਿਬ ਦਾ ਕਿਉਂਕਿ ਅਸੀਂ ਬੇਨਤੀ ਵੀ ਕੀਤੀ ਸੀ ਕਿ ਗਵਰਨਰ ਸਾਹਿਬ ਵੀ ਕਨਸਟੀਚਿਊਸ਼ਨਲ ਹੈ ਜੋ ਅਸੀਂ ਤੁਹਾਡਾ ਇਜ਼ਤ ਮਾਨ ਤੇ ਸਲਮਾਨ ਕਰਦੇ ਇਹ ਝੂਠ ਦਾ ਪਲੰਤਾ ਜਿਹੜਾ ਹੋ ਗਿਆ ਉਹ ਨਜ਼ਰ ਜਿਹੜਾ ਗਵਰਨਮੈਂਟ ਨੇ ਚਾਹਿਆ ਟੋਟਲੀ ਚੰਗਾ ਉਹ ਲੋਕ ਇੱਧੇ ਆਉਂਗਾ ਪੰਜਾਬ ਇਸ ਟਾਈਮ ਇਸ ਅੰਡਰ ਸੀ ਇੱਕ ਕਲਿੱਪ ਪਈ ਹੈ ਜਦੋਂ ਇਹ ਮੈਂਬਰ ਆਫ ਪਾਰਲੀਮੈਂਟ ਸੀ ਇਹ ਗੱਲ ਕਹਿੰਦੇ ਜਦੋਂ ਬਰਗਾੜੀ ਤੇ ਬਹਿਬਲ ਕਲਾ ਆਦਮੀਆਂ ਕਿਲਿੰਗਸ ਹੋਈਆਂ ਨੇ ਇਹਨੇ ਖੁਦ ਪਾਰਲੀਮੈਂਟ ਚ ਕਿਹਾ ਸੀ ਕਿ ਕੋਈ ਇਹੋ ਜਿਹਾ ਐਫਆਈਆਰ ਵੀ ਹੋ ਸਕਦੀ ਹੈ ਜਿਹਦੇ ਵਿੱਚ ਅਨਨੋਨ ਲੋਕਾਂ ਤੇ ਪੁਲਿਸ ਵੀ ਅਨਨੋਨ ਹੋ ਸਕਦੀ ਇਹੀ ਕਾਊਂਟਰ ਸਵਾਲ ਅੱਜ ਭਗਵੰਤ ਮਾਨ ਨੂੰ ਕਰਨਾ ਭਗਵੰਤ ਮਾਨ ਜੀ ਜਦੋਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਪੰਜਾਬ ਦੀ ਟੈਰਿਟਰੀ ਨੂੰ ਤੁਸੀਂ ਪ੍ਰੋਟੈਕਟ ਨਹੀਂ ਕਰ ਸਕਦੇ ਇਟ ਇਜ਼ ਹਾਈ ਟਾਈਮ ਟੂ ਰਿਜ਼ਾਈਨ ਅੱਜ ਨੈਤਿਕ ਤੌਰ ਤੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਰਹਿਣ ਦਾ ਕੋਈ ਅਧਿਕਾਰ ਹੈ ਨਹੀਂ ਗਵਰਨਰ ਸਾਹਿਬ ਨੇ ਖੁਦ ਸਾਡੀ ਗੱਲ تسلیم ਕਰ ਲਈ ਜਦੋਂ ਉਹਨਾਂ ਨੂੰ ਇਹ ਗੱਲ ਕਹੀ ਗਈ ਮੇਰੇ ਵੱਲੋਂ ਕਿ ਹੁਕਮ ਦਾ ਬਲੰਦਾ ਨਾ ਪੜੋ ਤੁਸੀਂ ਕਨਸਟੀਟਿਊਸ਼ਨਲ ਹੈੱਡ ਹੋ ਉਸੇ ਟਾਈਮ ਉਹਨਾਂ ਨੂੰ ਬਲੰਦਾ ਹੀ ਹੋ ਫਿਰ ਆ ਇੱਕ ਤਰੀਕਾ ਹੁੰਦਾ ਹੈ ਸਿਆਣੇ ਆਦਮੀ ਦਾ ਇੱਕ ਇਸ਼ਾਰਾ ਦੇ ਦੋ ਕਿ ਮੈਂ ਐਗਰੀ ਨਹੀਂ ਕਰਦਾ ਤੁਹਾਡੀ ਇਸ ਗੱਲ ਇਹ ਪਹਿਲੀ ਦਫਾ ਦੇਸ਼ ਦੀ ਜ਼ਾਦੀ ਚ ਹੋਇਆ ਕਿਸੇ ਵੀ ਅਸੈਂਬਲੀ ਦੇ ਵਿੱਚ ਕਿ ਗਵਰਨਰ ਨੇ ਆਪਣਾ ਡਰੈਸ ਪੜਨ ਤੋਂ ਇਨਕਾਰ ਕਰ ਦਿੱਤਾ ਇਹ ਅੱਜ ਮੋਰਲ ਡੀਫੀਟ ਹੈ ਭਗਵੰਤ ਜੀ ਇਹ ਥੋੜੀ ਮੋਟੀ ਵੀ ਇਹ ਆਪਣੀ ਨੈਤਿਕਤਾ ਸਮਝਦਾ ਹੋਏ ਹੀ ਮਸਟ ਰਿਜ਼ਾਈਨ ਟੂਡੇ ਇਹਦਾ ਕਾਰਨ ਇਹ ਹੈ ਕਿ ਹੀ ਹੈਜ਼ ਹੀ ਇਜ਼ ਨਾਟ ది ਸੀਐਮ ਆਫ ਪੰਜਾਬ ਇਹ ਨਹੀਂ ਹੀ ਇਜ਼ ਬੇਸਿਕਲੀ ਐਕਟਿੰਗ ਐਜ਼ ਅ ਏਜੰਟ ਆਫ ਦੀ ਸੈਂਟਰਲ ਗੌਰ ਪੰਜਾਬ ਦੀ ਨਾ ਟੈਰੀਟਰੀ ਪ੍ਰੋਟੈਕਟ ਕਰ ਪਾਇਆ ਨਾ ਪੰਜਾਬ ਦੇ ਕਿਸਾਨਾਂ ਦੇ ਹੱਕ ਪ੍ਰੋਟੈਕਟ ਕਰ ਪਾਇਆ ਲਗਾਤਾਰ ਅਜ 20 ਦਿਨ ਤੋਂ ਬਾਅਦ ਵੀ ਕੋਟ ਕਰਨ ਸਿੰਘ ਦੇ ਵਿੱਚ ਮੈਂ ਤੁਹਾਨੂੰ ਕੇਸ ਦੀ ਥੋੜੀ ਜੀ ਬੈਕਗ੍ਰਾਉਂਡ ਦੇਣਾ ਚਾਹਣਾ 27 ਤਰੀਕ ਨੂੰ ਮੈਂ ਆਪਣੇ ਲਾਇਰ ਦੇ ਜ਼ਰੀਏ ਇੱਕ ਰਿਟ ਪਾਈ ਸੀ ਹਾਈ ਕੋਰਟ ਤੇ ਇਹਦੀ 29 ਤਰੀਕ ਚੀਫ ਜਸਟਿਸ ਦੇ ਕੋਰਟ ਵਿੱਚ ਸੀ ਇੱਕ ਦਿਨ ਪਹਿਲਾਂ ਚੀਫ ਜਸਟਿਸ ਸਾਹਿਬ ਨੇ ਨੋਟਿਸ ਕੱਲਿਆ ਸੀ ਗਵਰਨਮੈਂਟ ਆਫ ਪੰਜਾਬ ਤੋਂ ਇਹਨਾਂ ਨੂੰ ਪਤਾ ਸੀ ਕਿ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਹੋਣੀ ਆਪਾਂ ਯਾਰ ਦੱਸਦੇ ਹਾਂ ਇੱਕ ਹਫਤਾ ਲਗਾਤਾਰ ਚੁੱਕ ਕਰਨ ਦੀ ਡੇਡ ਬਾਡੀ ਮੈਡੀਕਲ ਕਾਲਜ ਪਟਿਆਲੇ ਚ ਪਈ ਰਹੀ ਉਸ ਦਿਨ 29 ਤੋਂ ਪਹਿਲੇ 28 ਦੀ ਰਾਤ ਨੂੰ 10:40 ਵਜੇ ਇਹਨੇ ਮਜਬੂਰੀ ਦੇ ਨਾਲ ਅਫੀਰ ਦਿੱਤੀ ਮੈਂ ਤੁਹਾਨੂੰ ਗਵਰਨਮੈਂਟ ਆਫ ਇੰਡੀਆ ਦੀ ਤੇ ਗਵਰਨਮੈਂਟ ਆਫ ਪੰਜਾਬ ਦੀ ਹੈਲਥ ਡਿਪਾਰਟਮੈਂਟ ਦੀ ਐਡਵਾਈਜ਼ਰੀ ਮੁਖਾਸ਼ ਕਰਨ ਮੇਰੇ ਕੋਲ ਕਾਗਜ਼ ਨੇ ਜਿਹਦੇ ਵਿੱਚ ਬਕਾਇਦਾਤ ਉਹਨਾਂ ਨੇ ਕਿਹਾ ਗਿਆ ਜਿੱਥੇ ਵੀ ਕਿਤੇ ਪਾਇਰ ਕਿਤੇ ਗੋਲੀ ਚੱਲੀ ਏ ਜੱਥ ਹੁੰਦੀ ਏ ਨੇਚਰਲ ਲਾਈਟ ਜਦੋਂ ਸਨਸੈਟ ਤੋਂ ਲੈ ਕੇ ਸਨਰਾਈਜ਼ ਤੋਂ ਸਨਸੈਟ ਤੱਕ ਹੀ ਕੰਨੀ ਪੋਸਟਮਾਰਟਮ ਇਹ ਗਵਰਨਮੈਂਟ ਆਫ ਇੰਡੀਆ ਦੀ ਐਡਵਾਈਸਰੀ ਹੈ ਫਾਲੋਡ ਬਾਈ ਦੀ ਗਵਰਨਮੈਂਟ ਆਫ ਪੰਜਾਬ ਕੋਈ ਵੀ ਪੋਸਟਮਾਰਟਮ ਦੇਰੇ ਵਿੱਚ ਨਹੀਂ ਹੋਏ ਜਾਂ ਬਲਬ ਜਾਂ ਟਿਊਬਲਾਈਟ ਥੱਲੇ ਨਹੀਂ ਹੋਏਗਾ ਡੇ ਲਾਈਟ ਰੋਸ਼ਨੀ ਦੇ ਵਿੱਚ ਮੈਂ ਪੁੱਛਣਾ ਚਾਹੁੰਦਾ ਕੀ ਤੁਹਾਨੂੰ ਇਹੋ ਜੀ ਮਜਬੂਰੀ ਸੀ ਫਿਰ ਤੁਸੀਂ ਵੇਖੋ ਵਾਕਿਆ ਜਿਹੜਾ ਹਰਿਆਣਾ ਦੀ ਗਵਰਨਮੈਂਟ ਕਹਿ ਰਹੀ ਸੀ ਉਹ ਬਾਕਿਆ ਜੀਨ ਦਾ ਬਣਾ ਦੇ ਸਾਡਾ ਕੇਸ ਕਮਜ਼ੋਰ ਕਰਨ ਵਾਸਤੇ ਮੈਂ ਵੀ ਤੁਹਾਨੂੰ ਦੱਸਣਾ ਚਾਹਨਾ ਪ੍ਰੈਸ ਵਾਲੇ ਵੀਰਾਂ 21 ਫਰਵਰੀ ਵਾਲੇ ਦਿਨ ਰੰਡਾਵਾ ਜੀ ਇਹਨਾਂ ਨੇ ਇੱਕ ਰੁਕਾ ਘੱਲਿਆ ਹਰਿਆਣਾ ਦੀ ਸਰਕਾਰ ਨੂੰ ਰੁਕਾ ਜਿਹਨੂੰ ਕਹਿੰਦੇ ਅਤਲਾ ਦਿੱਤੀ ਉਹਨੇ ਅਤਲਾ ਦੇ ਕੇ ਪੰਜਾਬ ਦਾ ਕੇਸ ਕਮਜ਼ੋਰ ਕੀਤਾ ਮੈਂ ਉਹੀ ਪੁੱਛਣਾ ਚਾਹਨਾ ਮਾਨ ਸਾਹਿਬ ਤੁਸੀਂ ਬਰਗਾਣੀ ਤੇ ਫੈਬਰ ਕਲਾਚ ਕਹਿੰਦੇ ਸੀ ਅਨਨੋਨ ਬੰਦਿਆਂ ਤੇ ਪਰਚਾ ਕਿਸ ਤਰ੍ਹਾਂ ਹੋ ਸਕਦਾ ਜੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਤੇ ਪਰਚੇ ਦੀ ਡਿਮਾਂਡ ਹੋ ਰਹੀ ਹੈ ਇਸ ਗੱਲ ਕਾਹਨ ਡਿਮਾਂਡ ਹੋ ਰਹੀ ਹੋ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਸਾਹਿਬ ਜੇ ਆਪਣੇ ਸ਼ਾਂਤਾਂ ਹੋਈਆਂ ਸੀ ਤੇ ਚੀਫ ਮਿਨਿਸਟਰ ਦੇ ਤੇ ਹੋਮ ਮਿਨਿਸਟਰ ਦੇ ਹੁਕਮ ਨਾਲ ਗੋਲੀ ਚੱਲੀ ਇੱਥੇ ਵੀ ਸਾਡੀ ਮੰਗ ਹੈ ਸਮੁੱਚੇ ਪੰਜਾਬੀਆਂ ਦੀ ਤੇ ਕਾਂਗਰਸ ਪਾਰਟੀ ਦੀ ਕਿ ਅਨਿਲ ਵੇਚ ਜਿਹੜਾ ਹੋਮ ਮਿਨਿਸਟਰ ਹੈ ਹਰਿਆਣਾ ਦਾ ਉਹਦੇ ਤੇ ਕੇਸ ਦਾਇਰ ਹੋਣਾ ਚਾਹੀਦਾ ਇਹੀ ਡਿਮਾਂਡ ਅਸੀਂ ਕੱਲ ਵੀ ਰੱਖੀ ਸੀ ਅੱਜ ਵੀ ਰੱਖ ਰਿਹਾ ਤੇ ਕੱਲ ਵੀ ਰੱਖਾਂਗੇ ਕਿਸਾਨਾਂ ਦੀਆਂ ਡਿਮਾਂਡਸ ਨੂੰ ਕੰਪਲੀਟਲੀ ਪ੍ਰੋਟੈਕਟ ਨਹੀਂ ਕਰ ਪਾਏ ਮੈਂ ਅੱਜ ਪੁੱਛਣਾ ਚਾਹਾਂਗਾ ਮਾਨ ਸਾਹਿਬ ਤੁਸੀਂ ਵਾਦਾ ਕੀਤਾ ਸੀ ਜੇ ਸੈਂਟਰ ਐਮਐਸਪੀ ਨਹੀਂ ਦੇਹਗੀ ਤੇ ਮੇਰੀ ਸਰਕਾਰ ਐਮਐਸਪੀ ਦੇਹਗੀ ਸਾਡੀ ਛੋਟੀ ਭੈਣ ਇਹਨਾਂ ਦੀ ਮੰਤਰੀ ਉਹ ਛੁਟਕੀਆਂ ਮਾਰ-ਮਾਰ ਕਹਿੰਦੀ ਸੀ ਕਿ ਸਾਨੂੰ ਮੌਕਾ ਦੋ ਕੈਪਟਨ ਸਾਹਿਬ ਤੁਸੀਂ ਅਸਤੀਫਾ ਦਿਓ 50 ਮਿੰਟਾਂ ਦੇ ਵਿੱਚ ਹੀ ਅਸੀਂ ਟਮਾਟਰਾਂ ਤੇ ਗੰਡਿਆਂ ਤੇ ਕੇਲਿਆਂ ਤੇ ਹਰ ਚੀਜ਼ ਤੇ ਐਮਐਸਪੀ ਦਵਾਂਗੇ ਮੈਂ ਉਹਨਾਂ ਚੁਟਕੀ ਵਾਲਿਆਂ ਨੂੰ ਪੁੱਛਣਾ ਅੱਜ ਮੌਕਾ ਆਇਆ ਪੰਜਾਬ ਦੇ ਲੋਕ ਤੁਹਾਡੇ ਕੋਲ ਡਿਮਾਂਡ ਕਰਦੇ ਨੇ ਕਿਸਾਨੀ ਨੂੰ ਤੁਸੀਂ ਪ੍ਰੋਟੈਕਟਿੰਗ ਕਰ ਪਾਏ ਸਾਡੀ ਵੀ ਸਰਕਾਰ ਸੀ ਇੱਕ ਬੰਦੇ ਤੇ ਲਾਠੀ ਤੱਕ ਨਹੀਂ ਸੀ ਵਜੀ ਦਿੱਲੀ ਤੱਕ ਇੱਕ ਕਿਸਾਨ ਸੇ ਪੈਸੇ ਜੁਆ ਕੇ ਹਰਿਆਣਾ ਦੇ ਸਭੀ ਦੇ ਦਿੱਲੀ ਤੱਕ ਪਹੁੰਚਾਏ ਦੋ ਸਾਰੀ ਦੁਨੀਆ ਪਰਚ ਮੈਂ ਤੁਹਾਨੂੰ ਦੱਸਣਾ ਚਾਹਨਾ ਰਾਜਮੀਰ ਜੀ ਅੱਜ ਸਾਰੇ ਯੂਰਪ ਦੇ ਵਿੱਚ ਜਿੰਨੇ ਸਟੇਟ ਕੈਪੀਟਲਸ ਨੇ ਉਹਨਾਂ ਦੇ ਵਿੱਚ ਕਿਸਾਨਾਂ ਵੱਲੋਂ ਵੱਡੇ ਪੈਮਾਨੇ ਤੇ ਪ੍ਰਦਰਸ਼ਨ ਹੋ ਰਹੇ ਨੇ ਮੋਦੀ ਸਾਹਿਬ ਨੂੰ ਮੈਂ ਗੱਲ ਚੰਦ ਦਿਨ ਪਹਿਲੇ ਦਿੱਲੀ ਚ ਵੀ ਆਈ ਸੀ ਸੀ ਜੋ ਪੁੱਛੀ ਮੋਦੀ ਸਾਹਿਬ 26 ਜਨਵਰੀ ਵਾਲੇ ਦਿਨ ਤੁਸੀਂ ਫ੍ਰੈਂਚ ਪ੍ਰੈਜ਼ੀਡੈਂਟ ਮੈਕਰਨ ਨੂੰ ਸੱਦਿਆ ਸੀ ਕੋਈ ਚੀਜ਼ ਮੈਕਰਨ ਸਾਹਿਬ ਤੋਂ ਸਿੱਖ ਲੈਣੀ ਸੀ ਜਿਹੜੇ ਪੈਰਿਸ ਦੇ ਵਿੱਚ ਟਰੈਕਟਰਾਂ ਲੈ ਕੇ ਫਾਰਮਰਸ ਨੇ ਵੱਡੇ ਪ੍ਰਦਰਸ਼ਨ ਕੀਤੇ ਉੱਥੇ ਮੈਕਰਨ ਖੁਦ ਗਏ ਫਾਰਮਰਸ ਦੇ ਕੋਲ ਕਿ ਉਹਨਾਂ ਨੂੰ ਇਹ ਗੱਲ ਕਿ ਤੁਹਾਡੀਆਂ ਜੈਨੂਇਨ ਡਿਮਾਂਡਸ ਸੀ ਮੀਟ ਕਰ ਬਰਸਲਸ ਦੇ ਵਿੱਚ ਬੈਡ ਰੇਟ ਤੇ ਵੇਚਦੇ ਅੱਜ ਵੱਡੇ ਪੇਮਾਨੇ ਤੇ ਉਥੇ ਪ੍ਰਦਰਸ਼ਨ ਚੱਲ ਰਹੇ ਨੇ ਕਿਸੇ ਸਰਕਾਰ ਨੇ ਕਿਸੇ ਨੂੰ ਰੋਕਿਆ ਨਹੀਂ ਜੋ ਹਰਿਆਣਾ ਸਰਕਾਰ ਨੇ ਤੌਰ ਤਰੀਕਾ ਫੜਿਆ ਕਿਲ ਲਾਏ ਨੇ ਸੀਮੈਂਟਡ ਸੜਕਾਂ ਬਣਾ ਦਿੱਤੀਆਂ ਨੇ ਅਸੀਂ ਪੁੱਛਣਾ ਚਾਹਨਾ ਕਿ ਨਾਤੇ ਖੱਗ ਪੰਜਾਬ ਦੀ ਕਿਸਾਨੀ ਦਾ ਹੈ ਨਾ ਆਪਣੇ ਕੈਪੀਟਲ ਜਾਣਾ ਹਿੰਦੁਸਤਾਨ ਦੀ ਸਰਕਾਰ ਨਾਲ ਗੱਲ ਕਰੂੰ ਇਹ ਪਤਾ ਸੀ ਸੈਂਟਰ ਦੀ ਸਰਕਾਰ ਨੂੰ ਮੇਰਾ ਇੱਕ ਗੱਲ ਇੱਕ ਚੰਗੀ ਤੇਰਾ ਸਾਡਾ ਦੋਸ਼ ਹੈ ਕੇ ਸੈਂਟਰ ਨੂੰ ਪਤਾ ਸੀ 3 ਸਾਲ ਪਹਿਲੇ ਅਸੀਂ ਜਦੋਂ ਇਹ ਵਾਪਸ ਲਏ ਨੇ ਕਾਲੇ ਕਾਨੂੰਨ ਉਹਦੇ ਨਾਲ ਵਾਦਾ ਕੀਤਾ ਸੀ ਕਿ ਐਮਐਸਪੀ ਲੀਗਲਾਈਜ਼ ਅਸੀਂ ਕਰਾਂ ਜਿਹੜਾ ਯੂਪੀ ਦੇ ਵਿੱਚ ਲਖੀਮਪੁਰ ਖੇਰੀ ਦੇ ਵਿੱਚ ਇਹਨਾਂ ਦੇ ਇੱਕ ਮੰਤਰੀ ਦੇ ਮੁੰਡੇ ਨੇ 5-6 ਕਿਸਾਨ ਗਰੰਗ ਦਿੱਤੇ ਸੀ ਜੀਪ ਭੱਲੇ ਉਹਨਾਂ ਨੂੰ ਸਜ਼ਾਵਾ ਅਸੀਂ ਦਵਾਵਾ ਹਿੰਦੁਸਤਾਨ ਦੀ ਕਿਸਾਨੀ ਦੀ ਸਾਰੀ ਫਸਲਾ ਸੀ ਪੂਰੀ ਇੰਸ਼ੋਰੈਂਸ ਦੇ ਕੇ ਚੁੱਕਾਂਗੇ ਕਿਸਾਨਾਂ ਦੀਆਂ 700 ਤੋਂ ਵੱਧ ਸ਼ਹਿਤਾ ਹੋਈਆਂ ਉਹਨਾਂ ਨੂੰ ਅਸੀਂ ਕੰਪਨਸੇਟ ਕਰਾਂਗੇ ਬਣੇ ਹੋਏ ਰੇਲਵੇ ਟ੍ਰੈਕਸ ਤੇ ਨੈਸ਼ਨਲ ਹਾਈਵੇਅਸ ਤੇ ਕੇਸਸ ਅਸੀਂ ਵਾਪਸ ਕਰਾਂ ਉਹਨਾਂ ਨੂੰ ਪਤਾ ਸੀ ਇਹ ਤਿਆਰੀ ਕਰਕੇ ਆਣਗੇ ਬੜੇ ਕਿਸਾਨ ਯੂਨੀਅਨ ਦੇ ਵਿੱਚ ਵੀ ਜੇ ਪਾੜ ਪਾਇਆ ਭਗਵੰਤ ਮਾਨ ਨੇ ਤੇ ਦੇ ਇੰਟੈਲੀਜੈਂਸ ਨੇ ਅਫਸਰਾਂ ਨੇ ਪਾੜ ਉਹਨਾਂ ਨੇ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਕਿਸਾਨੀ ਦੀ ਆਵਾਜ਼ ਇਸ ਕਿਸਾਨੀ ਦੀ ਮੂਵਮੈਂਟ ਸੋ ਅਸੀਂ ਉਹਨਾਂ ਚਿਰ ਕਾਂਗਰਸ ਉੱਤੇ ਟਿਕੰਨੀ ਰਹਿ ਗਈ ਭਗਵੰਤ ਮਾਨ ਨੂੰ ਟਾਈਮ ਆ ਗਿਆ ਭਗਵੰਤ ਮਾਨ ਜੀ ਤੁਹਾਡਾ ਚਿਹਰਾ ਲੋਕਾਂ ਦੇ ਸਾਹਮਣੇ ਨੰਗਾ you are not representing the interest of the people on the contrary you are addressing the interest of the shantikari and the haryanvi to is gal karan aj jehta sada pradarshan hai ye baqayda taur kisanan nu yakeen dwanan wase hai ke congress jehdi toade har interest nu protect karegi jehde toade na hoyian siyatiyan asi unna ch bhi ਰਾਮ ਨਾਮ ਬੈਠਾਂਗੇ ਜਿੰਨਾ ਚ ਸਾਰੇ ਦੇ ਕੇਸ ਰਜਿਸਟਰ ਨਹੀਂ ਉਧਰ 300 ਤੋਂ ਵੱਧ ਨੂੰ ਡੰਡਾਲੀ ਦੇ ਸ਼ਰਿਆ ਨਾਲ 307 ਦੇ ਕੇਸ ਬੰਦੇ ਨੂੰ ਖਟੜ ਪਏ ਜੋ ਇਹ ਨਹੀਂ ਕਹਿੰਦਾ ਹੋਇਆ ਅਸੀਂ ਗਵਰਨਰ ਸਾਹਿਬ ਦਾ ਵੀ ਥੈਂਕਸ ਕਰਦੇ ਆ ਕਿ ਪੰਜਾਬ ਦੀ ਅੱਜ ਦੀ ਗੱਲ ਨੂੰ ਸਮਝਦੇ ਹੋਏ ਤੇ ਸਾਡੀ ਇਸ ਡਿਮਾਂਡ ਨੂੰ ਸਾਹਮਣੇ ਜਿਹੜੀ ਅਸੀਂ ਰੱਖੀ ਹੈ ਕਿ ਝੂਠ ਦਾ ਪਲੰਦਾ ਨਾ ਪੜੋ ਗਵਰਨਰ ਸਾਹਿਬ ਤੁਸੀਂ ਕਨਸਟੀਟਿਊਸ਼ਨ ਹੈਡ ਹੋ ਤੁਹਾਡੇ ਸਾਹਮਣੇ ਜੋ ਕੁਝ ਰੱਖਦੇ ਨੇ ਔਰ ਪੜਨਾ ਜ਼ਰੂਰੀ ਨਹੀਂ ਹੁੰਦਾ ਤੋਂ ਅਸੀਂ ਮਸ਼ਕੂਰ ਆ ਉਹਨਾਂ ਨੇ ਕੱਲ ਤੇ ਬਕਾਇਦਾ ਤੱਕ ਮੋਰ ਲਗਾਈ ਉੱਥੇ ਕਾਗਜ਼ ਉਹਨਾਂ ਨੇ ਟੇਬਲ ਤੇ ਛੱਡ ਦਿੱਤੇ ਕਿ ਮੈਂ ਇਥੇ ਚੁੱਪ ਦਾ ਬਲੰਦਾ ਨਹੀਂ ਜੇ ਪੜਨਾ ਸੋ ਇਹ ਇਹਦੇ ਵਿੱਚ ਮੈਸਨਰ ਡੈਮੋਕ੍ਰੇਸੀ ਤੇ ਪੰਜਾਬੀਅਤ ਦੀ ਵੱਡੀ ਕਿਥੋਂ ਹੋਈ ਹੈ ਐਨੇ ਕਹਿੰਦਾ ਹੋਇਆ ਤੇ ਕੋਈ ਹੋਰ